ਕਰਕੇ ਖਾਲਸਾ ਜੀ, ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ ਤਨ ਆਲੇ ਕਰਵਾਏ, ਗੁਰਦੁਆਰੇ ਸਭਾ ਦੀ ਕੁਰਬਾਨੀ ਵਾਲੇ। ਪ੍ਰਿਥਮੈ ਸਰਬੱਤ ਖਾਲਸਾ ਜੀ
ਅੱਛਾ।
ਦੀ ਹਾਜ਼ਰੀ ਕਰ ਪ੍ਰਵਾਨ ਕਰਨ, ਕਿਰਾਇਆ ਭੇਟਾ ਪ੍ਰਵਾਨ ਕਰਨਾ ਮਹਾਰਾਜ। ਆਪ ਕਿਰਪਾ ਕਰਕੇ ਮਹਾਰਾਜ, ਆਪ ਜੀ ਸ਼ਹੀਦ ਸਿੰਘ ਬਾਬਾ ਜੀ
ਦਮਨਪ੍ਰੀਤ
ਕੌਰ, ਹਰਜਿੰਦਰ ਕੌਰ ਤੰਦਰੁਸਤੀ ਵਾਸਤੇ 100 ਦਮੜਾ, ਅੰਮ੍ਰਿਤਪਾਲ ਸਿੰਘ ਤੰਦਰੁਸਤੀ ਵਾਸਤੇ 100 ਦਮੜਾ, ਜੋਤ ਸਿੰਘ, ਕੁਲਦੀਪ ਸਿੰਘ ਚੜ੍ਹਦੀ ਕਲਾ ਵਾਸਤੇ 100 ਦਮੜਾ, ਪਰਮਪ੍ਰੀਤ ਸਿੰਘ ਚੜ੍ਹਦੀ ਕਲਾ ਵਾਸਤੇ 100 ਦਮੜਾ, ਸੁੰਦਰ ਸਿੰਘ ਤੰਦਰੁਸਤੀ ਵਾਸਤੇ 100 ਦਮੜਾ, ਦੀਪ ਖਾਂ, ਅਸ਼ੋਕ ਸਿੰਘ, ਨਰਿੰਦਰ ਸਿੰਘ ਦੀ ਚੜ੍ਹਦੀ ਕਲਾ ਵਾਸਤੇ।
ਉਤਰੇ ਪਾਰ, ਜੋ ਸਰਧਾ ਸਰ ਸੇਵ ਦੇ ਗੁਰ ਪਾਰ ਉਤਾਰਨ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ। ਦਰਸ਼ਨ ਪਰਸੈ ਗੁਰੂ ਕੈ ਸਿਫਤ ਪਛਾਨੈ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ।
ਮਹਾਰਾਜ ਦੀ ਕਿਰਪਾ ਸਦਕਾ ਔਰ ਆਪਾਂ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰਨਾ। ਪਤਾ ਬਾਬੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਅੱਜ ਸ਼ਹੀਦੀਆਂ ਕੱਲ੍ਹ ਦੀਆਂ ਹੀ ਪੈ ਗਈਆਂ ਨੇ, ਸਤਿਗੁਰੂ ਮਿਹਰ ਕਰਨ। ਉਹ ਆਉਂਦਾ ਕੌਤਕ ਨੇ, ਪਰ ਆਪਾਂ ਚਲੋ ਫਿਰ ਵੀ ਪਰਹੇਜ਼ ਕਰ ਕੇਵਲ ਬਲਣਾ ਸਰਬ ਜੈ।
ਤੇਰੀ ਭਗਤ ਤੇਰੀ ਭਗਤ ਬਣਾਈ, ਭਰੇ ਬੇਅੰਤ ਤੇਰੀ ਅਨਿਕ ਕਿਰਪਾਲ ਲਾ ਲਾ। ਤਾਪੈ ਤਪੇ ਜਪੇ ਬੇਅੰਤੈ, ਤੇਰੇ ਅਨੇਕ ਤੇਰੇ ਅਨੇਕ ਪੜੇ ਬਹੁ ਸਿਮਰਤ ਸਾਸਤ। ਤੇ ਭਗਤ ਤੇ ਭਗਤ ਭਲੇ ਜਨ ਨਾਨਕ ਜੀ, ਜੋ ਪਾਵੈ ਮੇਰੇ ਹਰ ਭਗਵੰਤੈ। ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ, ਤੁਝ ਜੇਵਡ ਅਵਰ ਨ ਕੋਈ। ਤੂੰ ਜੁਗ ਜੁਗ ਏਕੋ, ਤੂੰ ਆਪੈ ਕਰਨੀ ਹੋਈ। ਜੇ ਆਪੈ ਗੁਣ ਸਭ ਪਾਈ, ਤੁਧ ਆਪੈ ਜੀਅ ਸਭ ਕੋਈ। ਜਨ ਨਾਨਕ ਗੁਣ ਗਾਵੈ।
ਸਭ ਜੀ ਮਾਹੇ, ਤੁਧ ਬਿਨ ਦੂਜਾ ਕੋਈ ਨਾਹੀ। ਜੀਅ ਜੰਤ ਸਭ ਤੇਰੇ ਖੇਲ, ਵਿਜੋਗ ਮਿਲ ਵਿਛੜ ਆਸ ਜੋਗੀ ਮੇਲ। ਜਿਸਨੂੰ ਤੂੰ ਜਾਣਾ, ਤੂੰ ਆਪ ਕਰਤਾ ਤੇਰਾ ਕੀਆ ਸਭ ਹੋਏ, ਤੁਧ ਬਿਨ ਦੂਜਾ ਅਵਰ ਨ ਕੋਇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਾਹਨੂੰਵਾਨ ਦਾ ਛੰਭ ਗੁਰਦੁਆਰਾ ਸ਼ਹੀਦ ਬੀਬੀ ਸੁੰਦਰ ਕੌਰ ਗੁਰਦਾਸਪੁਰ ਮੁਕੇਰੀਆਂ ਰੋਡ ਦੇ ਰਸਤੇ ਤੇ ਪੈਂਦਾ ਹੈ। ਇਸ ਸਥਾਨਾਂ ਦੇ ਉੱਤੇ 24 ਘੰਟੇ ਲੰਗਰ ਔਰ ਅਖੰਡ ਪਾਠਾਂ ਦੀਆਂ ਲੜੀਆਂ ਚੱਲਦੀਆਂ ਨੇ ਔਰ ਗੱਤਕਾ ਸਿਖਾਇਆ ਜਾਂਦਾ ਹੈ ਬੱਚਿਆਂ ਨੂੰ। ਭਾਈ ਸੰਦੀਪ ਸਿੰਘ ਜੀ ਇੱਥੇ ਪੱਕੇ ਨੇ ਔਰ ਹੋਰ ਵੀ ਸੇਵਾਵਾਂ ਰਹਿਣ ਦੀਆਂ ਵੀ ਨੇ। ਔਰ ਇੱਥੇ ਬੀਬੀ ਸੁੰਦਰ ਕੌਰ ਜੀ ਤੁਸੀਂ ਆਉਣ ਦੀ ਗੱਲ ਪੁੱਛੀ ਹੈ। ਮਾਤਾ ਸੁੰਦਰ ਕੌਰ ਜੀ, ਪਹਿਲਾ ਨਾਮ ਮਾਤਾ ਜੀ ਦਾ ਸਰਸਵਤੀ ਸੀ, ਫਿਰ ਸੁੰਦਰੀ ਵੀ ਪਿਆਰ ਨਾਲ ਕਹਿੰਦੇ ਸਨ। ਔਰ ਮਾਤਾ ਜੀ ਦਾ ਪਿੰਡ ਕਪੂਰਥਲੇ ਵਿੱਚ ਸ਼ਾਮੇ ਖੱਤਰੀ ਘੁੱਪਥੇ ਪਿੰਡ ਦਾ ਨਾਂ ਸੀਗਾ। ਉਸ ਸਥਾਨ ਤੇ ਅੱਜ ਵੀ ਗੁਰਦੁਆਰਾ ਸਾਹਿਬ ਬਣਿਆ ਹੈ। ਔਰ ਮਾਤਾ ਜੀ ਦੇ ਵੱਡੇ ਭਰਾਤਾ ਜੋ ਬਾਬਾ ਬਲਵੰਤ ਸਿੰਘ ਜੀ, ਇਹ ਸਿੱਖਾਂ ਦੇ ਨਾਲ ਬਹਿ ਕੇ ਇਹਨਾਂ ਬਾਣੀ ਸਿੱਖੀ ਸੀ। ਬਾਣੀ ਸਿੱਖ ਕੇ ਬਾਣੀ ਦਾ ਬਹੁਤ ਅਭਿਆਸ ਕਰਦੇ ਸਨ। ਫਿਰ ਉਹ ਤੋਂ ਬਾਅਦ ਖੁਸ਼ ਹੋ ਕੇ ਪ੍ਰੇਰਨਾ ਲੈ ਕੇ ਖੰਡੇ ਬਾਟੇ ਦੀ ਪੌਲ ਲਈ ਹੈ। ਪੌਲ ਲੈ ਕੇ ਫਿਰ ਮਾਤਾ ਜੀ ਨੂੰ ਵੀ ਬਾਣੀ ਸਿਖਾਈ ਹੈ। ਮਾਤਾ ਜੀ ਨੇ ਬਾਣੀ ਸਿੱਖੀ ਹੈ। ਮਾਤਾ ਜੀ ਵੀ ਸਿੱਖੀ ਤੋਂ ਪ੍ਰਭਾਵਿਤ ਹੋ ਕੇ ਇੱਧਰ ਨੂੰ ਖਿੱਚ ਪਈ ਹੈ ਤੇ ਉਹ ਵੀ ਇੱਧਰ ਨੂੰ ਆਏ ਨੇ। ਫਿਰ ਇੱਥੇ ਬਾਬਾ ਬਲਵੰਤ ਸਿੰਘ ਜੀ ਇਸ ਸਥਾਨ ਤੇ ਪਹਿਲੇ ਨਹੀਂ ਆਏ, ਪਹਿਲੇ ਰੋੜੀ ਸਾਹਿਬ ਵਾਲੇ ਸਿੰਘ ਸਾਹਿਬ ਜੋ ਉੱਧਰੋਂ ਲਾਹੌਰੋਂ ਸਿੰਘ ਇੱਧਰ ਆਏ ਨੇ। ਉਸ ਤੋਂ ਬਾਅਦ ਆਸਤੇ ਆਸਤੇ ਭਾਲ ਕਰਦੇ ਆ ਸਿੰਘਾਂ ਦੇ ਨਾਲ, ਫਿਰ ਬਾਬਾ ਬਲਵੰਤ ਸਿੰਘ ਜੀ ਇੱਥੇ ਆ ਕੇ ਰਲ ਗਏ ਨੇ ਜਥੇ ਨਾਲ। ਇੱਥੇ ਬਹੁਤ ਸਮੇਂ ਤੋਂ ਰਹਿ ਰਹੇ ਨੇ ਇਕੱਠੇ, ਕਾਫੀ ਸਮਾਂ ਲੱਗਾ ਇੱਥੇ ਰਹਿਣ ਨੂੰ। ਇਹ ਤੋਂ ਬਾਅਦ ਫਿਰ ਕੁਝ ਸਮਾਂ ਬਾਅਦ ਬਾਬਾ ਬਲਵੰਤ ਸਿੰਘ ਜੀ ਆਪਣੇ ਨਗਰ ਗਏ ਨੇ, ਕਿਉਂਕਿ ਮਾਤਾ ਜੀ ਨਾਲ ਵਿਆਹ ਭੈਣ ਜੀ ਨਾਲ ਵਾਅਦਾ ਕਰਕੇ ਆਏ ਸਨ ਕਿ ਆਵਾਂਗਾ, ਤੇ ਗਏ ਨੇ। ਮਾਤਾ ਜੀ ਕਹਿੰਦੇ ਮੈਂ ਤੁਹਾਡੇ ਨਾਲ ਜਾਣਾ ਹੈ। ਬਾਬਾ ਬਲਵੰਤ ਸਿੰਘ ਜੀ ਨੇ ਕਿਹਾ ਜੇ ਤੂੰ ਘਰ ਰਹਿਣਾ ਮੈਂ ਤੈਨੂੰ ਘਰ ਛੱਡ ਦਿੰਦਾ, ਪਰ ਕਹਿੰਦੇ ਨਹੀਂ ਮੈਂ ਨਾਲ ਜਾਣਾ, ਸੇਵਾ ਕਰਨੀ ਆ। ਫਿਰ ਸਿੰਘਾਂ ਦੇ ਨਾਲ ਹੀ ਇੱਥੇ ਆ ਗਏ ਨੇ। ਆ ਕੇ ਫਿਰ ਇੱਥੇ ਸੇਵਾ ਕੀਤੀ ਹੈ। ਇਸੇ ਸਥਾਨ ਤੇ ਹੀ ਮਾਤਾ ਜੀ ਨੇ ਸ਼ਹੀਦੀ ਪਾਈ ਹੈ। ਲਖਪਤ ਰਾਏ।
ਕੀ ਕਰਦੇ ਸੀ ਇੱਥੇ ਔਰ ਕਿੰਨੇ ਸਿੰਘ ਸੀ ਇੱਥੇ?
ਇੱਥੇ 11,000 ਸਿੰਘ ਸਨ ਇਸ ਕਾਹਨੂੰਵਾਨ ਦੇ ਛੰਭ ਵਿੱਚ, ਕਿਉਂਕਿ ਛੰਭ ਬਹੁਤ ਲੰਬਾ ਹੈ। 11,000 ਸਿੰਘ ਜੋ ਇੱਕ ਦੋ ਕਿੱਲਿਆਂ ਵਿੱਚ ਆਉਣ ਵਾਲੇ ਨਹੀਂ। ਇਹ ਕਾਫੀ ਛੰਭ ਵੀ ਬਹੁਤ ਵੱਡਾ ਹੈ। ਸਾਰੇ ਛੰਭ ਵਿੱਚ ਜੰਗਲ ਬਹੁਤ ਵੱਡਾ ਸੀਗਾ। ਜੰਗਲ ਦੇ ਵਿੱਚ ਇੱਥੇ ਰਾਤ ਨੂੰ ਤੇ ਆਉਣਾ ਵੀ ਮੁਸ਼ਕਲ ਸੀ ਉਸ ਸਮੇਂ ਵਿੱਚ। ਪਰ ਇਹ ਬਿਆਸ ਦਰਿਆ ਪੈਂਦਾ, ਲਾਗੇ ਇੱਕ ਨਦੀ ਪੈਂਦੀ ਹੈ ਜਿਹੜੀ ਕੁਦਰਤੀ ਸੋਮੇ ਦੀ ਨਦੀ ਚੱਲਦੀ ਆਪਣੇ ਆਪ। ਇਹਦੇ ਕਿਨਾਰੇ ਸਿੰਘ ਰਹਿੰਦੇ ਸਨ। ਇੱਥੇ ਰਹਿ ਕੇ ਸਿੰਘ ਇੱਥੋਂ ਹੀ, ਤੇ ਉਹ ਸਿੰਘਾਂ ਦਾ ਤਾਂ ਕੋਈ ਪਤਾ ਨਹੀਂ ਕਦੋਂ ਦੇ ਰਹਿੰਦੇ ਸਨ, ਪਰ ਇੰਨਾ ਜ਼ਰੂਰ ਹੈ ਕਿ 1746 ਵਿੱਚ ਸਿੰਘ ਇੱਥੇ ਆਏ ਨੇ, ਜੋ ਇਤਿਹਾਸ ਕਹਿੰਦਾ ਹੈ। ਔਰ ਇੱਥੋਂ ਇੱਥੇ ਫਿਰ ਕਾਫੀ ਦੇਰ ਰਹੇ। ਉਦੋਂ ਹੀ ਥੋੜ੍ਹੇ ਸਮੇਂ 'ਚ ਹੀ ਸ਼ਹੀਦੀਆਂ ਪਾ ਗਏ ਨੇ, ਕਿਉਂਕਿ
ਮਾਤਾ ਜੀ ਨੇ ਕਿਹੜੀ ਸੇਵਾ ਚੁੱਕੀ ਉਹਨਾਂ ਦੀ?
ਮਾਤਾ ਜੀ ਨੇ ਸੇਵਾ ਚੁੱਕੀ ਹੈ ਪ੍ਰਸ਼ਾਦੇ ਪਕਾਉਣ ਦੀ, ਔਰ ਉਸ ਤੋਂ ਬਾਅਦ ਸਿੰਘਾਂ ਦੀ ਜੋ ਮਲ੍ਹਮ ਪੱਟੀ ਹੈ, ਉਹੀ ਸੁਣਿਆ ਲਿਖਿਆ ਕਿ ਉਹ ਵੀ ਕਰਦੇ ਸਨ, ਜੋ ਜ਼ਖਮੀ ਸਿੰਘ ਹੋ ਜਾਂਦੇ ਨੇ ਮਲ੍ਹਮ।
ਫਿਰ ਇਹਨਾਂ ਦੀ ਸ਼ਹਾਦਤ ਕਿੱਦਾਂ ਹੋਈ ਹੈ?
ਸ਼ਹਾਦਤ ਫਿਰ ਜਦੋਂ ਲਖਪਤ ਰਾਏ, ਜਸਪਤ ਰਾਏ ਦਾ ਸਿਰ ਕਲਮ ਕੀਤਾ ਸਿੱਖਾਂ ਨੇ ਰੋੜੀ ਸਾਹਿਬ, ਜੋ ਪਾਕਿਸਤਾਨ 'ਚ ਗੁਰਦੁਆਰਾ ਪੈਂਦਾ ਹੈ, ਫਿਰ ਲਖਪਤ ਰਾਏ ਨੇ ਜਾ ਕੇ ਯਹੀਆ ਖਾਨ ਦੇ ਨਾਲ ਬਹਿ ਕੇ ਸਲਾਹ ਕਰਕੇ ਔਰ ਅਰਦਾਸ ਬੇਨਤੀ ਕੀਤੀ ਕਿ ਮੈਨੂੰ ਜੋ ਮੇਰੇ ਭਰਾ ਦਾ ਬਦਲਾ ਲੈਣਾ ਹੈ ਔਰ ਮੈਨੂੰ ਆਗਿਆ ਦੀ ਫੌਜ ਦਿੱਤੀ ਜਾਵੇ ਔਰ ਆਗਿਆ ਦਿੱਤੀ ਜਾਵੇ, ਮੈਂ ਕੋਈ ਸਿੱਖ ਰਹਿਣ ਨਹੀਂ ਦੇਣਾ। ਫਿਰ ਉਹਨਾਂ ਲਾਗੇ ਲਾਗੇ ਦੇ ਸਾਰੇ ਸਿੱਖ ਜੋ ਕਿਰਤੀ ਸਿੱਖ ਸਨ, ਜੋ ਮਿਹਨਤ ਕਰਦੇ ਸਨ, ਉਹਨਾਂ ਦਾ ਕਤਲ ਕੀਤਾ। ਫਿਰ ਸਿੱਖ ਜਿਹੜੇ ਸਿਆਣੇ ਖੱਤਰੀ ਸਨ, ਬ੍ਰਾਹਮਣ ਸਨ ਜਾਂ ਕੋਈ ਮੁਸਲਮਾਨ ਵੀ ਕੋਈ ਦਇਆਵਾਨ ਹੁੰਦਾ, ਉਹ ਕਹਿੰਦੇ ਵੀ ਇਹ ਪਿੰਡ ਦੇ ਨੇ ਵਰਤਣ ਵਾਲੇ, ਤੂੰ ਇਹਨਾਂ ਨੂੰ ਕਿਉਂ ਮਾਰਦਾ? ਜਿਨ੍ਹਾਂ ਨੇ ਕੰਮ ਕੀਤਾ ਤੂੰ ਉਹਨਾਂ ਜਾ ਕੇ ਲੜ। ਫਿਰ ਉੱਥੋਂ ਮਾਰ ਕੇ ਫਿਰ ਪੁੱਛਿਆ ਕਿ ਜਿਹੜੇ ਸਿੰਘ ਇੱਥੇ ਸਨ ਕਿੱਥੇ ਰਹਿੰਦੇ ਆ, ਕਿੱਥੇ ਚਲ ਗਏ ਨੇ? ਫਿਰ ਦੱਸ ਪਾਈ ਵੀ ਇੱਥੇ CID ਲੈ ਕੇ ਸੂਹਾ, ਇੱਥੇ ਆ ਕੇ ਫਿਰ ਘੇਰਾ ਪਾ ਕੇ ਜੰਗਲ ਨੂੰ ਅੱਗ ਲਾ ਕੇ ਸਿੰਘਾਂ ਨੂੰ ਸ਼ਹੀਦ ਕੀਤਾ ਔਰ ਸਿੰਘ ਵੀ ਯੁੱਧ ਵਿੱਚ ਲੜ ਕੇ ਉਹਨਾਂ ਨਾਲ ਸ਼ਹੀਦੀਆਂ ਪ੍ਰਾਪਤ ਕਰ ਗਏ ਨੇ। ਕੁਝ ਸਿੰਘ ਕਹਿੰਦੇ ਨੇ ਕਿ ਰਾਜਸਥਾਨ ਦੀ ਸਾਈਡ ਨੂੰ ਚਲ ਗਏ ਨੇ।
ਮਾਤਾ ਜੀ ਦੀ ਸ਼ਹਾਦਤ ਕਿੱਦਾਂ ਹੋਈ, ਮਾਤਾ ਸੁੰਦਰੀ ਦੀ?
ਮਾਤਾ ਦੀ ਸ਼ਹਾਦਤ ਤੇ ਜਿਸ ਤਰ੍ਹਾਂ ਆਪਾਂ ਪੜ੍ਹਿਆ, ਇਹੀ ਹੈ ਕਿ ਜੋ ਲਾਗੇ ਇੱਥੋਂ ਸਾਡੇ ਨਾਲ ਹੀ ਹੈ, ਇਸੇ ਸਥਾਨ ਤੇ ਹੀ ਜਦੋਂ ਆਏ ਨੇ ਮਾਤਾ ਯੁੱਧ ਵਿੱਚ ਲੜਦੇ ਲੜਦੇ ਉਹ ਵਾਪਸ ਆ ਰਹੇ ਸਨ। ਕਿ ਇਹ ਵੀ ਲਿਖਿਆ ਕਿ ਇੱਕ ਮੁਗਲ ਜਿਹੜਾ ਉਹ ਹਾਏ ਹਾਏ ਕਰਦਾ ਜ਼ਖਮ ਨਾਲ ਉਹ ਡਿੱਗਾ ਹੋਇਆ ਸੀ, ਫੱਟੜ ਹੋਇਆ ਸੀ। ਮਾਤਾ ਜੀ ਘੋੜਾ ਰੋਕ ਕੇ ਉਹਨੂੰ ਜਲ ਪਾਣੀ ਛਕਾਇਆ। ਉਹਨੂੰ ਪੁੱਛਿਆ ਤੂੰ ਕੌਣ ਹੈ? ਤੇ ਮਾਤਾ ਜੀ ਨੇ ਦੱਸਿਆ ਆਪਣਾ ਨਾਂ ਵੀ ਮੈਂ ਇਹ ਆ। ਉਹਨੇ ਕਿਹਾ ਤੂੰ ਕਾਫਰ ਹੈ। ਉਹ ਕੁਦਰਤੀ ਤਲਵਾਰ ਉਹਦੇ ਮੁੱਠੀ ਹੱਥ ਵਿੱਚ ਪਈ ਸੀ, ਉਹਨੂੰ ਲੰਮੇ ਪਏ ਨੇ ਵੱਟ ਕੇ ਮਾਰੀ, ਜੋ ਮਾਤਾ ਦੀ ਦੇ ਆ ਇੱਥੇ ਛਾਤੀ ਦੇ ਵਿੱਚ ਲੱਗਿਆ ਟੱਪ। ਟੱਪ ਲੱਗਣ ਕਰਕੇ ਮਾਤਾ ਜੀ ਬੇਹੋਸ਼ ਹੋ ਗਏ। ਇੱਥੋਂ ਸਿੰਘ ਫਿਰ ਗਏ ਨੇ, ਚੁੱਕ ਕੇ ਲੈ ਕੇ ਆਏ ਆ। ਉਹ ਲੈ ਕੇ ਇਸ ਸਥਾਨ ਤੇ ਰਹੇ, ਕੁਛ ਦਿਨ ਫਿਰ ਇੱਥੇ ਰਹੇ ਨੇ, ਉਹ ਸ਼ਹੀਦੀਆਂ ਪ੍ਰਾਪਤ ਕਰ ਗਏ ਨੇ ਯੁੱਧ ਵਿੱਚ।
ਕਿੰਨੀ ਉਮਰ ਉਹਨਾਂ ਦੀ ਲਾਸਟ?
ਉਸ ਟਾਈਮ ਕੋਈ 26-27 ਸਾਲ ਦੇ ਵਿੱਚ ਹੋਏਗੀ ਮਾਤਾ ਜੀ ਉਮਰ ਥੋੜ੍ਹੀ।
ਮੇਰਾ ਨਾਮ ਨਰਿੰਦਰ ਸਿੰਘ ਹੈ ਜੀ ਔਰ ਇੱਥੇ 24 ਘੰਟੇ ਲੰਗਰ ਚੱਲਦਾ ਹੈ ਔਰ ਗੱਤਕਾ ਸਿਖਾਇਆ ਜਾਂਦਾ ਹੈ। ਬਾਣੀ ਦੀ ਸੰਥਿਆ ਵੀ ਅਸੀਂ ਹੁਣ ਦੇਣ ਨੂੰ ਪ੍ਰਬੰਧ ਕਰ ਰਹੇ ਹਾਂ। ਬਾਕੀ ਅਸੀਂ ਕਮਰੇ ਇੱਥੇ ਤਿਆਰ ਕੀਤੇ, ਬਾਥਰੂਮ ਤਿਆਰ ਕਰਤੇ। ਜੇ ਛੋਟਾ ਮੋਟਾ ਕੋਈ ਸਕੂਲ ਦੀ ਵੀ ਲੋੜ ਪਏ ਤੇ ਅਸੀਂ ਇੱਥੇ ਸਕੂਲ ਵੀ ਇੱਕ ਚਲਾਵਾਂਗੇ ਔਰ ਦਵਾਈ ਦੇ ਕੈਂਪ ਲੱਗਦੇ ਆ ਇੱਥੇ।
ਤੇ ਤੁਸੀਂ ਕੈਂਪ
ਬਾਕੀ ਸੰਗਤਾਂ ਬਹੁਤ ਆਉਂਦੀਆਂ, 24 ਘੰਟੇ ਲੰਗਰ ਚੱਲਦਾ ਹੈ।
ਅੱਜ ਦਾ ਨੌਜਵਾਨ ਜੋ ਸਿੱਖ ਇਤਿਹਾਸ ਤੋਂ ਵਿਮੁਖ ਹੁੰਦਾ ਜਾ ਰਿਹਾ, ਗੁਰਮਤਿ ਤੋਂ ਵਿਮੁਖ ਹੁੰਦਾ ਜਾ ਰਿਹਾ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਸਾਰੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਸਿੱਖ ਇਤਿਹਾਸ ਜ਼ਿਆਦਾ ਤੋਂ ਜ਼ਿਆਦਾ ਪੜ੍ਹੋ, ਸਿੱਖੀ ਨਾਲ ਜੁੜੋ, ਬਾਣੀ ਅਤੇ ਬਾਣੇ ਨਾਲ ਜੁੜੋ ਅਤੇ ਸਿੱਖ ਦਾ ਦੁਬਾਰਾ ਉਸੇ ਹੀ ਹਾਲਾਤ ਵਿੱਚ ਆਓ ਸਾਰੇ ਜਾਣੇ ਰਲ ਕੇ।
ਲੱਗਦਾ ਨਹੀਂ ਹੈ ਕਿ ਸੰਸਥਾਵਾਂ ਜਿਹੜੀਆਂ, ਸਿੱਖ ਜਥੇਬੰਦੀਆਂ, ਸਿੱਖ ਆਗੂ ਹੈ ਜਿਹੜੇ, ਉਹਨਾਂ ਨੂੰ ਕੋਈ ਉਪਰਾਲਾ ਕਰਨਾ ਚਾਹੀਦਾ ਨੌਜਵਾਨਾਂ ਨੂੰ ਰਾਹ 'ਤੇ ਲਿਆਉਣ ਦਾ?
ਕਰਨਾ ਚਾਹੀਦਾ।
ਹਾਂਜੀ, ਇਹ ਗੁਰਦੁਆਰਿਆਂ ਦੇ ਵਿੱਚ ਸਿੱਖ ਇਤਿਹਾਸ ਸੁਣਾਉਣਾ ਚਾਹੀਦਾ ਔਰ ਸੰਥਿਆ ਦੇਣੀ ਚਾਹੀਦੀ ਬਾਣੀ ਦੇ, ਕੀਰਤਨ, ਗੱਤਕਾ ਅਤੇ ਜੋ ਵੀ ਇਤਿਹਾਸ ਹੈ ਸਾਰੇ ਸਿਖਾਉਣੇ ਚਾਹੀਦੇ ਆ। ਇਹੀ ਅਪੀਲ ਕਰਦੇ ਹਾਂ।